ਹੈ ਤਾਕਤ, ਮੋਦੀ ਹੈ ਤੋ ਮੁਮਕਿਨ ਹੈ। ਟਰੰਪ ਨੇ ਭਾਰਤ ਤੇ ਨਵਾਂ ਵਾਰ ਕੀਤਾ ਵਾ ਬਈ, ਤਕੜਾ ਵਾਰ ਕੀਤਾ ਵਾ, ਐਵੇਂ ਦਾ ਵਾਰ ਕੀਤਾ ਕਿ ਜਿਹਦੀ ਕਲਪਨਾ ਜਿਹੜੀ ਆ ਨਾ, ਕਿਸੇ ਨੇ ਕੀਤੀ ਨਹੀਂ ਹੋਣੀ। ਐਵੇਂ ਦਾ ਵਾਰ ਉਹਨੇ ਕਦੇ ਵੀ ਕਿਸੇ ਕੰਟਰੀ ਤੇ ਨਹੀਂ ਕੀਤਾ, ਕਿਸੇ ਵੀ, ਪਾਕਿਸਤਾਨ ਹੋਵੇ, ਚਾਈਨਾ ਹੋਵੇ, ਕੋਰੀਆ ਹੋਵੇ, ਕਿਸੇ ਤੇ ਨਹੀਂ ਕੀਤਾ ਜਿਵੇਂ ਦਾ ਭਾਰਤ ਤੇ ਕੀਤਾ। ਔਰ ਸਮਝ ਨਹੀਂ ਆਉਂਦੀ ਕਿ ਉਹ ਲੋਕ ਹੁਣ ਕੀ ਕਰਨਗੇ ਜਿਹੜੇ ਇਲੈਕਸ਼ਨ ਦੇ ਸਮੇਂ ਕਹਿੰਦੇ ਸੀ ਅਬ ਕੀ ਬਾਰ ਟਰੰਪ ਸਰਕਾਰ, ਔਰ ਜਿਨ੍ਹਾਂ ਨੇ ਹਵਨ ਜੱਗ ਕੀਤੇ ਔਰ ਮੋਦੀ ਔਰ ਟਰੰਪ ਕੀ ਜੋੜੀ ਦੇ ਗੁਣ ਗਾਏ, ਮਿੱਤਰਤਾ, ਬਹੁਤ ਵੱਡੀ ਮਿੱਤਰਤਾ। ਉਹ ਹੁਣ ਕਾਫੀ ਹਾਲਾਤ ਖਰਾਬ ਹੋ ਰਹੇ ਆ। ਤੁਹਾਨੂੰ ਪਤਾ ਹੀ ਆ ਕਿ ਵਪਾਰ ਤੇ ਤਾਂ ਉਹਨੇ ਕਾਫੀ ਪਾਬੰਦੀਆਂ ਲਾਤੀਆਂ, ਕਾਫੀ ਟੈਕਸ ਵਧਾ ਤੇ, ਚੰਗੀ ਤਰ੍ਹਾਂ ਨਾਲ ਬਾਂਹ ਮਰੋੜਤੀ ਇੰਡੀਆ ਦੀ। ਔਰ ਹੁਣ ਉਹ ਵੀਜ਼ੇ ਦਾ ਉਹ ਬਾਕੀ ਤੁਹਾਨੂੰ ਪਤਾ ਹੀ ਆ ਕਿ ਉੱਥੋਂ ਗੈਰ ਕਾਨੂੰਨੀ ਵੀ ਉਹਨੇ ਕਿਹੜੇ ਤਰੀਕੇ ਨਾਲ ਕੱਢੇ, ਹੱਥਕੜੀਆਂ ਲਾ ਕੇ, ਬੇੜੀਆਂ ਪਾ ਕੇ। ਤੇ ਹੁਣ ਉਹਨਾਂ ਨੇ ਆਪਣੀਆਂ ਸਾਰੀਆਂ ਕੰਪਨੀਆਂ ਨੂੰ, ਮਾਈਕਰੋਸਾਫਟ, ਗੂਗਲ, ਜੋ ਵੀ ਵੱਡੀਆਂ ਟੈਕ ਕੰਪਨੀਆਂ, ਉਹਨਾਂ ਨੂੰ ਆਦੇਸ਼ ਦੇ ਦਿੱਤਾ ਕਿ ਆਪਣੀ ਭਰਤੀ ਭਾਰਤ ਵਿੱਚੋਂ ਬੰਦ ਕਰੋ, ਭਾਰਤ ਵਿੱਚੋਂ ਕੋਈ ਭਰਤੀ ਨਹੀਂ ਕਰੋਗੇ। ਆਪਣੀਆਂ ਕੰਪਨੀਆਂ ਨੂੰ ਆਦੇਸ਼ ਦੇ ਦਿੱਤਾ ਕਿ ਭਾਰਤ ਵਿੱਚ ਤੁਸੀਂ ਕਾਰੋਬਾਰ ਨਹੀਂ ਕਰੋਗੇ। ਬਹੁਤ ਸਾਰੀਆਂ ਕੰਪਨੀਆਂ ਭਾਰਤ ਵਿੱਚ ਵਰਕ ਕਰਦੀਆਂ ਵਾ, ਮਤਲਬ ਜਿਵੇਂ ਮੰਨ ਲਓ ਆਈਫੋਨ ਹੀ ਆ, ਇਹ ਭਾਰਤ ਵਿੱਚ ਵੀ ਬਣਦਾ ਵਾ। ਉਹਨਾਂ ਨੇ ਸਾਰਿਆਂ ਨੂੰ ਕਹਿ ਤਾ ਕਿ ਨਹੀਂ, ਸਿਰਫ ਅਮਰੀਕਾ, ਭਾਰਤ ਨਹੀਂ। ਹੋਣਾ ਵੀ ਚਾਹੀਦਾ। ਜੇ ਭਾਰਤ ਫਸਟ, ਭਾਰਤ ਕਹਿੰਦਾ ਵਾ ਤੇ ਅਮਰੀਕਾ ਫਸਟ ਉਹ ਵੀ ਕਹੂਗਾ ਹੀ ਨਾ। ਪਰ ਹਾਲਾਤ ਉਹਨਾਂ ਦੇ ਖਰਾਬ ਜ਼ਿਆਦਾ ਵਾ ਜਿਹੜੇ ਇਹ ਬੜੇ ਤਕੜੀ ਕੈਂਪੇਨ ਚਲਾ ਰਹੇ ਸੀ ਉਹਦੀ ਇਲੈਕਸ਼ਨ ਦੇ ਲਈ, ਉਹਨੂੰ ਜਿਤਾਉਣ ਦੇ ਲਈ। ਤੇ ਉਹਨਾਂ ਨੂੰ ਸਮਝ ਨਹੀਂ ਆਉਂਦਾ ਕਿ ਡੁੱਬ ਮਰਨ ਜਾਂ ਜੀਣ। ਵੈਸੇ ਤਾਂ ਇਹ ਬੇਸ਼ਰਮ ਹੈ, ਐਡੀ ਗੱਲ ਨਹੀਂ ਹੈ, ਇਹ ਐਡੀ ਛੇਤੀ ਸ਼ਰਮ ਕਰਦੇ ਨਹੀਂ ਹੈ ਜੋ ਇਹਨਾਂ ਚੀਜ਼ਾਂ ਦੀ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਕਿਉਂਕਿ ਇਹ ਤਾਂ ਉਹ ਲੋਕ ਆ ਜਿਹੜਾ ਰੁਪਈਆ ਡਿੱਗਦਾ ਤੇ ਕਹਿੰਦੇ ਆ ਕਿ ਰੁਪਈਆ ਨਹੀਂ ਡਿੱਗਿਆ, ਡਾਲਰ ਉੱਠਿਆ ਵਾ। ਤੇਲ ਦਾ ਰੇਟ ਵਧਾਉਂਦੇ ਆ ਤੇ ਕਹਿੰਦੇ ਕਿ ਭਾਰਤ 'ਚ ਤੇਲ ਦੀ ਰੇਟ ਨਹੀਂ ਵਧਿਆ, ਬਾਹਰ ਵਧਿਆ ਵਾ। ਤੇ ਇਹ ਬੇਸ਼ਰਮ ਲੋਕ ਹੈ, ਸ਼ਰਮ ਇਹਨਾਂ ਨੂੰ ਹੈ ਨਹੀਂ ਗੀ। ਪਰ ਇਹ ਨਵੀਂ ਅਪਡੇਟ ਆਈ ਹੈ ਕਿ ਅਮਰੀਕਾ ਦੀਆਂ ਸਾਰੀਆਂ ਕੰਪਨੀਆਂ ਨੂੰ ਟਰੰਪ ਨੇ ਆਦੇਸ਼ ਦਿੱਤਾ, ਤੁਸੀਂ ਭਾਰਤ 'ਚ ਕਾਰੋਬਾਰ ਨਹੀਂ ਕਰੋਗੇ, ਭਾਰਤ 'ਚੋਂ ਭਰਤੀ ਨਹੀਂ ਲਓਗੇ, ਬੰਦੇ ਵਰਕਰ ਨਹੀਂ ਰੱਖੋਗੇ। H-1B visa ਸੀ ਜਿਹੜਾ, ਉਹਦੇ ਤੇ ਵੀ ਬੈਨ ਲਗਾ ਦਿੱਤਾ, ਯਾਨੀ ਕਿ ਪ੍ਰੋਫੈਸ਼ਨਲ ਜਿਹੜੇ ਭਾਰਤ ਦੇ ਉੱਥੇ ਕੰਮ ਕਰਦੇ, ਉਹਨਾਂ ਤੇ ਵੀ ਬੈਨ। ਵੀਜ਼ਾ ਵਧਾ ਨਹੀਂ ਰਿਹਾ ਕਿਸੇ ਦਾ, ਜੋ ਵੀ ਆ ਰਿਟਰਨ ਭੇਜ ਰਿਹਾ। ਇਹ ਹੈ ਤਾਕਤ, ਮੋਦੀ ਹੈ ਤੋ ਮੁਮਕਿਨ ਹੈ।